ਇਹ ਦੇਖੋ, ਇਹ ਫੇਸ਼ੀਅਲ ਕਿੱਟ ਲੱਗੀ ਦੋ ਦੋ ਕਿਲੋ ਵਾਲੀ। ਮੇਰੇ ਕੋਲ ਫੇਸ਼ੀਅਲ ਕਿੱਟ ਦੋ ਸੌ ਰੁਪਏ ਦੀ ਸਟਾਰਟ ਹੈ ਦੋ ਕਿਲੋ। ਉਹ ਵੀ ਤੁਹਾਨੂੰ ਦਿਖਾਣੇ ਆ, ਉਹ ਮੈਂ ਪਹਿਲੇ ਵੀਡੀਓ 'ਚ ਦਿਖਾਈਆਂ ਵੀ ਹੋਈਆਂ।
ਓਕੇ।
ਹੁਣ ਇਹ ਵਾਈਟ ਡਾਇਮੰਡ ਕੰਪਨੀ ਦਾ ਫੇਸ਼ੀਅਲ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਦੋ ਸੌ ਅੱਸੀ ਰੁਪਏ ਦਾ। ਦੋ ਸੌ ਅੱਸੀ ਰੁਪਏ ਦਾ ਦੋ ਕਿਲੋ ਫੇਸ਼ੀਅਲ ਇੱਕ।
ਸਾਰਾ ਸੈੱਟ ਆ, ਚਾਰ ਚਾਰ ਹੀ ਦੋ ਸੌ ਅੱਸੀ ਚ।
ਹਾਂ, ਚਾਰੇ ਹੀ। ਤੁਸੀਂ ਇੱਕ ਵਾਰ ਫੇਸ਼ੀਅਲ ਕਰਨਾ, ਪੰਜ ਸੌ ਰੁਪਇਆ ਲੈਣਾ ਤੇ ਸੌ ਫੇਸ਼ੀਅਲ ਹੋ ਜਾਣਾ ਜੀ। ਮੈਂ ਹੁਣੀ ਮਾਲ ਲਾਇਆ, ਚੈੱਕ ਕਰੋ ਜੈਵੀਓ ਦਾ।
ਕੀ ਹਿਸਾਬ ਲੱਗਦਾ ਇਹਦਾ?
ਇੱਕ ਕਿਲੋ ਕਰੀਮ ਹੈ, ਐਮ ਆਰ ਪੀ ਚੈੱਕ ਕਰੋ, ਦੋ ਸੌ ਸੱਤਰ ਰੁਪਏ ਐਮ ਆਰ ਪੀ ਹੈ।
ਓਕੇ।
ਤੁਹਾਨੂੰ ਕਿੰਨੇ ਦੀ ਪੈਣੀ ਹੈ? ਇੱਕ ਸੌ ਦਸ ਰੁਪਏ ਦੀ, ਸਿਰਫ ਇੱਕ ਸੌ ਦਸ ਰੁਪਏ ਦੀ ਇੱਕ ਕਿਲੋ।
ਸਿਰਫ ਓ
ਇੱਕ ਨੂੰ ਕਲੀਨਜ਼ਰ ਕਰੋਗੇ, ਘੱਟੋ ਘੱਟ ਸੌ ਲੈਣਾ, ਸੌ ਬੰਦੇ ਨੂੰ ਹੋ ਜਾਏਗਾ, ਦੇਖ ਲਓ।
ਹੂੰ
ਇਹ ਦੇਖੋ, ਲਿਕੋਨ ਦਾ ਰੋਜ਼ ਵਾਟਰ ਹੈ, ਆ ਪਿਓਰ ਰੋਜ਼ ਵਾਟਰ ਹੈ, ਇਹਦੇ ਵਿੱਚ ਕੋਈ ਕਲਰ ਨਹੀਂ ਪਾਇਆ ਗਿਆ, ਕੋਈ ਕੁਛ ਨਹੀਂ, ਓਰੀਜਨਲ ਔਰ ਪਿਓਰ ਰੋਜ਼ ਵਾਟਰ ਹੈ।
ਓਕੇ। ਹਾਂਜੀ। ਓਕੇ।
ਕਿੰਨੇ ਦਾ ਪੈਣਾ? ਚਾਲੀ ਰੁਪਏ ਦਾ, ਸਿਰਫ ਚਾਲੀ ਰੁਪਏ ਦਾ।
ਸਿਰਫ
ਐਮ ਆਰ ਪੀ ਚੈੱਕ ਕਰ ਸਕਦੇ ਹੋ, ਦੋ ਸੌ ਅੱਸੀ ਰੁਪਏ ਐਮ ਆਰ ਪੀ ਹੈ। ਔਰ ਚੈੱਕ ਕਰੋ, ਫਰੈਸ਼ ਰੇਟ ਦਾ ਮਾਲ ਹੋਏਗਾ, ਕੰਪਨੀ ਬਾਈ ਸੀਲਡ ਹੋਏਗਾ।
ਠੀਕ ਆ। ਓਕੇ।
ਇਹ ਦੇਖੋ ਭਾਜੀ, ਅੱਧਾ ਕਿਲੋ ਬਲੀਚ ਹੈ, ਦੋ ਸੌ ਅੱਸੀ ਰੁਪਏ ਐਮ ਆਰ ਪੀ ਹੈ, ਫਰੈਸ਼ ਰੇਟ ਦਾ ਮਾਲ ਹੋਏਗਾ, ਚੌਵੀ ਚ ਬਣੀ ਹੈ, ਸਤਾਈ ਤੱਕ ਵੈਲਿਡ ਹੈ।
ਹੂੰ ਓਕੇ ਵੀਰੇ।
ਕਿੰਨੇ ਦੀ ਪੈਣੀ ਤੁਹਾਨੂੰ? ਸੌ ਰੁਪਏ ਦੀ।
ਓਕੇ ਵੀਰੇ, ਕੀ ਪ੍ਰਾਈਸ ਆ ਬਾਕੀ?
ਦੋ ਸੌ ਅੱਸੀ ਰੁਪਏ ਐਮ ਆਰ ਪੀ ਹੈ, ਸੌ ਰੁਪਏ ਦੀ ਪੈਣੀ ਸਿਰਫ।
ਓਕੇ ਵੀਰੇ,
ਤੁਸੀਂ ਇੱਕ ਵਾਰੀ ਬਲੀਚ ਕਰਨੀ ਹੈ, ਸੌ ਡੇਢ ਸੌ ਰੁਪਏ ਦੀ, ਸੌ ਰੁਪਏ ਦੀ ਬਲੀਚ ਹੈ, ਸੌ ਵਾਰ ਬਲੀਚ ਹੋ ਜਾਏਗੀ ਭਾਜੀ।
ਇਹ ਤਾਂ ਹੈ।
ਸੇਮ ਇੱਕ ਸੌ ਅੱਸੀ ਰੁਪਏ।
ਸੇਮ ਹੀ ਆ।
ਇਹ ਦੇਖੋ, ਦੋ ਸੌ ਸੱਠ ਰੁਪਏ ਦਾ ਕਲਰ ਹੈ ਜੀ, ਠੀਕ ਹੈ।
ਓਕੇ ਵੀਰੇ, ਚੱਕ ਚੱਕ ਕੇ ਦਿਖਾਈ ਚੱਲ ਇੱਕ ਇੱਕ ਪੀਸ ਨਾ।
ਆਹ ਸਾਰਾ ਨਵਾਂ ਮਾਲ ਅੱਜ ਹੀ ਲਾਇਆ। ਮੈਂ ਕਿਹਾ ਇਹ ਦੇਖੋ, ਇਹ ਦੇਖੋ, ਡੀਓ ਹੁਣੀ ਭਰਿਆ, ਕਿੰਨੇ ਦਾ ਲੱਗੇਗਾ? ਤੀਹ ਰੁਪਏ ਦਾ ਡੀਓ ਸਿਰਫ।
ਓਕੇ ਵੀਰੇ, ਠੀਕ ਠਾਕ।
ਅੱਜ ਵੀ ਕਾਫੀ ਵੈਰਾਈਟੀ ਆਈ ਹੈ। ਇਹ ਸ਼ੈਂਪੂ ਕੱਲ ਉਤਰਿਆ ਜੇ।
ਨਵਾਂ
ਹਾਂ, ਨਵਾਂ ਸ਼ੈਂਪੂ, ਚਾਰ ਸੌ ਰੁਪਏ ਐਮ ਆਰ ਪੀ, ਇੱਕ ਸੌ ਅੱਸੀ ਰੁਪਏ ਲਾਉਂਗਾ।
ਨਿਸ਼ਾ ਦਾ।
ਹਾਂ, ਨੀਸ਼ਾ ਦਾ ਸ਼ੈਂਪੂ, ਐਗ ਵਾਲਾ ਪ੍ਰੋਟੀਨ ਹੈ, ਇੱਕਦਮ ਹੇਅਰ ਸਿਲਕੀ ਹੋ ਜਾਣਗੇ।
ਓ ਹਾਂਜੀ, ਕਿੱਦਾਂ ਸਾਰੇ? ਆਪਾਂ ਸਾਗਰ ਕੋਲ ਆਏ ਦੁਬਾਰਾ, ਨਵਾਂ ਸਮਾਨ ਆਇਆ ਬਾਈ ਕੋਲੇ ਹੋਰ ਕਾਫੀ, ਤੇ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਸਾਰਾ ਸਮਾਨ ਕੰਪਨੀ ਦਾ ਹੋਊ। ਆਜੋ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਕੀ ਹਾਲ ਆ ਵੀਰੇ?
ਠੀਕ ਹੈ, ਦੋ ਪੇਟੀਆਂ ਹੋ ਗਈਆਂ। ਆਇਓ ਭਾਜੀ, ਆਇਓ। ਹੋਰ ਭਾਜੀ ਕਿੱਦਾਂ, ਠੀਕ ਹੋ?
ਆਜੋ। ਵਧੀਆ ਪਿਆ, ਤੂੰ ਦੱਸ, ਠੀਕ ਠਾਕ?
ਅੱਜ ਵੀ ਕਾਫੀ ਵੈਰਾਈਟੀ ਆਈ ਹੈ। ਇਹ ਸ਼ੈਂਪੂ ਕੱਲ ਉਤਰਿਆ ਜੇ।
ਨਵਾਂ
ਹਾਂ, ਨਵਾਂ ਸ਼ੈਂਪੂ, ਚਾਰ ਸੌ ਰੁਪਏ ਐਮ ਆਰ ਪੀ, ਇੱਕ ਸੌ ਅੱਸੀ ਰੁਪਏ ਲਾਉਂਗਾ।
ਨਿਸ਼ਾ ਦਾ।
ਹਾਂ, ਨੀਸ਼ਾ ਦਾ ਸ਼ੈਂਪੂ, ਐਗ ਵਾਲਾ ਪ੍ਰੋਟੀਨ ਹੈ, ਇੱਕਦਮ ਹੇਅਰ ਸਿਲਕੀ ਹੋ ਜਾਣਗੇ, ਠੀਕ ਹੈ ਜੀ।
ਓਕੇ ਵੀਰੇ, ਉਹ ਦੂਜਾ ਇੱਕ ਉਹ ਸੇਮ ਹੀ ਆ।
ਇਹ ਦੇਖੋ, ਇਹ ਵੀ ਭਾਜੀ ਸੇਮ ਇੱਕ ਸੌ ਅੱਸੀ ਰੁਪਏ। ਇਹ ਦੇਖੋ, ਦੋ ਸੌ ਸੱਠ ਰੁਪਏ ਦਾ ਕਲਰ ਹੈ ਜੀ, ਠੀਕ ਹੈ।
ਓਕੇ ਵੀਰੇ, ਚੱਕ ਚੱਕ ਕੇ ਦਿਖਾਈ ਚੱਲ ਇੱਕ ਇੱਕ ਪੀਸ ਨਾ।
ਆਹ ਸਾਰਾ ਨਵਾਂ ਮਾਲ ਅੱਜ ਹੀ ਲਾਇਆ। ਮੈਂ ਕਿਹਾ ਇਹ ਦੇਖੋ, ਇਹ ਕਲੀਨਜ਼ਿੰਗ ਮਿਲਕ ਹੈ ਜੀ, ਕਿੰਨੇ ਦਾ ਪੈਣਾ?
ਹੂੰ ਓ
ਚਾਲੀ ਰੁਪਏ ਦਾ। ਇਹ ਨੇਚਰ ਦਾ ਚਾਲੀ ਰੁਪਏ ਦਾ ਪੈਣਾ ਤੁਹਾਨੂੰ।
ਓਕੇ ਜੀ।
ਇਹ ਦੇਖੋ, ਡੀਓ ਹੁਣੀ ਭਰਿਆ, ਕਿੰਨੇ ਦਾ ਲੱਗੇਗਾ? ਤੀਹ ਰੁਪਏ ਦਾ ਡੀਓ, ਸਿਰਫ ਤੀਹ ਰੁਪਏ ਦਾ ਡੀਓ ਹੈ।
ਓਕੇ ਵੀਰੇ,
ਹੁਣੀ ਮਾਲ ਲਾਇਆ, ਚੈੱਕ ਕਰੋ ਜੈਵੀਓ ਦਾ।
ਕੀ ਹਿਸਾਬ ਦਾ ਇਹਦਾ?
ਇੱਕ ਕਿਲੋ ਕਰੀਮ ਹੈ, ਐਮ ਆਰ ਪੀ ਚੈੱਕ ਕਰੋ, ਦੋ ਸੌ ਸੱਤਰ ਰੁਪਏ ਐਮ ਆਰ ਪੀ ਹੈ।
ਓਕੇ।
ਤੁਹਾਨੂੰ ਕਿੰਨੇ ਦੀ ਪੈਣੀ ਹੈ? ਇੱਕ ਸੌ ਦਸ ਰੁਪਏ ਦੀ, ਸਿਰਫ ਇੱਕ ਸੌ ਦਸ ਰੁਪਏ ਦੀ ਇੱਕ ਕਿਲੋ।
ਸਰਫ। ਓ
ਇੱਕ ਨੂੰ ਕਲੀਨਜ਼ਰ ਕਰੋਗੇ ਘੱਟੋ ਘੱਟ ਸੌ ਲੈਣਾ, ਸੌ ਬੰਦੇ ਨੂੰ ਹੋ ਜਾਏਗਾ, ਦੇਖ ਲਓ।
ਹੂੰ।
ਐਦਾਂ ਹੀ D ten scrub, gel, pack, A to Z sorry item ਹੈ। ਇਹ ਦੇਖੋ, ਲਿਕੋਨ ਦਾ ਰੋਜ਼ ਵਾਟਰ ਹੈ, ਆ ਪਿਓਰ ਰੋਜ਼ ਵਾਟਰ ਹੈ, ਇਹਦੇ ਵਿੱਚ ਕੋਈ ਕਲਰ ਨਹੀਂ ਪਾਇਆ ਗਿਆ, ਕੋਈ ਕੁਛ ਨਹੀਂ, ਓਰੀਜਨਲ ਔਰ ਪਿਓਰ ਰੋਜ਼ ਵਾਟਰ ਹੈ।
ਓਕੇ। ਹਾਂਜੀ। ਓਕੇ।
ਕਿੰਨੇ ਦਾ ਪੈਣਾ? ਚਾਲੀ ਰੁਪਏ ਦਾ, ਸਿਰਫ ਚਾਲੀ ਰੁਪਏ ਦਾ।
ਸਰਫ।
ਐਮ ਆਰ ਪੀ ਚੈੱਕ ਕਰ ਸਕਦੇ ਹੋ, ਦੋ ਸੌ ਅੱਸੀ ਰੁਪਏ ਐਮ ਆਰ ਪੀ ਹੈ। ਔਰ ਚੈੱਕ ਕਰੋ, ਫਰੈਸ਼ ਰੇਟ ਦਾ ਮਾਲ ਹੋਏਗਾ, ਕੰਪਨੀ ਬਾਈ ਸੀਲਡ ਹੋਏਗਾ।
ਠੀਕ ਆ। ਓਕੇ ਵੀਰੇ।
ਕਹਿਣ ਦਾ ਮਤਲਬ ਹੈ ਆ, ਤੁਹਾਡਾ ਭਰਾ ਕੰਪਨੀ ਦਾ ਮਾਲ ਵੇਚਦਾ, ਫਰੈਸ਼ ਰੇਟ ਦਾ ਮਾਲ ਵੇਚਦਾ ਔਰ ਮੇਰੇ ਕੋਈ ਰੇਟ ਦੇ ਨਹੀਂ ਸਕਦਾ।
ਪੱਕਾ ਬਿੱਲ ਦਿੰਦਾ, ਨਾਲ ਸਿੰਗਲ ਪੀਸ ਵੀ ਮਿਲ ਜੂਗਾ।
ਹਾਂ, ਪੱਕਾ ਬਿੱਲ ਤੁਹਾਨੂੰ ਦਊਂਗਾ।
ਚਲੋ।
ਠੀਕ ਹੈ ਜੀ। ਇਹ ਚੈੱਕ ਕਰੋ, ਇਹ ਡੈਨਵਰ ਦਾ ਪਾਊਡਰ ਹੈ, ਕੰਪਨੀ ਦਾ ਪਾਊਡਰ ਹੈ, ਚੌਵੀ ਘੰਟੇ ਐਡ ਹੈ।
ਤੇ ਹੂੰ।
ਠੀਕ ਹੈ ਜੀ। ਐਮ ਆਰ ਪੀ ਚੈੱਕ ਕਰੋ, ਦੋ ਸੌ ਵੀਹ ਰੁਪਏ M R P, fresh rate ਦਾ ਮਾਲ ਹੋਏਗਾ। ਤੁਹਾਨੂੰ ਕਿੰਨੇ ਦਾ ਪੈਣਾ? ਇੱਕ ਸੌ ਨੱਬੇ ਰੁਪਏ ਦਾ ਸੈੱਟ, ਇੱਕ ਸੌ ਨੱਬੇ ਰੁਪਏ ਦਾ ਸੈੱਟ।
ਓਕੇ। ਸੈੱਟ।
ਇਹ ਦੇਖੋ ਭਾਜੀ, ਅੱਧਾ ਕਿਲੋ ਬਲੀਚ ਹੈ, ਦੋ ਸੌ ਅੱਸੀ ਰੁਪਏ ਐਮ ਆਰ ਪੀ ਹੈ, ਫਰੈਸ਼ ਰੇਟ ਦਾ ਮਾਲ ਹੋਏਗਾ, ਚੌਵੀ ਚ ਬਣੀ ਹੈ, ਸਤਾਈ ਤੱਕ ਵੈਲਿਡ ਹੈ।
ਹੂੰ। ਓਕੇ ਵੀਰੇ।
ਕਿੰਨੇ ਦੀ ਪੈਣੀ ਤੁਹਾਨੂੰ? ਸੌ ਰੁਪਏ ਦੀ।
ਓਕੇ ਵੀਰੇ। ਕੀ ਪ੍ਰਾਈਸ ਆ ਬਾਕੀ?
ਦੋ ਸੌ ਅੱਸੀ ਰੁਪਏ ਐਮ ਆਰ ਪੀ ਹੈ, ਸੌ ਰੁਪਏ ਦੀ ਪੈਣੀ ਸਿਰਫ।
ਓਕੇ ਵੀਰੇ।
ਤੁਸੀਂ ਇੱਕ ਵਾਰੀ ਬਲੀਚ ਕਰਨੀ ਹੈ, ਸੌ ਡੇਢ ਸੌ ਰੁਪਏ ਦੀ, ਸੌ ਰੁਪਏ ਦੀ ਬਲੀਚ ਹੈ, ਸੌ ਵਾਰ ਬਲੀਚ ਹੋ ਜਾਏਗੀ।
ਇਹ ਤਾਂ ਹੈ।
ਤੁਸੀਂ ਦੱਸਣਾ ਪ੍ਰੋਫਿਟ ਹੈਗਾ ਕਿ ਨਹੀਂ ਹੈਗਾ। ਹੁਣ ਇਹ ਦੇਖੋ, ਨੇਚਰ ਦਾ ਮਾਲ ਹੈ, ਟੋਨਰ ਐਕਸਚੇਂਜਰ, ਕਿੰਨੇ ਦਾ ਪੈਣਾ? ਪੰਤਾਲੀ ਰੁਪਏ ਦਾ, ਓਨਲੀ ਪੰਤਾਲੀ ਰੁਪਏ।
ਹੁਣ ਕਿੰਨੇ ਦਾ ਹੁੰਦਾ ਇਹ?
ਉੱਦਾਂ ਭਾਜੀ ਦੇਖੋ, ਐਮ ਆਰ ਪੀ ਚੈੱਕ ਕਰੋ, ਦੋ ਸੌ ਪੱਚੀ ਰੁਪਏ ਐਮ ਆਰ ਪੀ ਹੈ।
ਓਕੇ ਵੀਰੇ।
ਸਹੀ ਹੋ ਗਿਆ। ਇਹ ਦੇਖੋ, ਇਹ ਵੈਕਸ ਪੱਟੀ ਹੈ, ਹਾਂ, ਵਾਈਟ ਬਰਾਊਨ ਹੈ ਨਾ, ਕਰਵਾ ਆ ਗਿਆ, ਫੁੱਲ ਕਮਾਈ ਕਰਨੀ ਹੈ, ਜਿੰਨੀ ਮਰਜ਼ੀ ਕਮਾਈ ਕਰੋ।
ਇਹ ਤੁਸੀਂ ਆਪ ਹੀ ਬਣਾਉਂਦੇ ਹੋ ਨਾ?
ਡੇਢ ਸੌ ਰੁਪਏ ਐਮ ਆਰ ਪੀ ਹੈ, ਕਿੰਨੇ ਦੀ ਪੈਣੀ? ਪੈਂਤੀ ਰੁਪਏ ਦੀ, ਸਿਰਫ ਪੈਂਤੀ ਰੁਪੀਸ ਓਨਲੀ।
ਓਕੇ ਵੀਰੇ। ਬਦਲ ਕੇ ਦਿਖਾ ਦੇ ਵਿੱਚ ਸਾਰਾ।
ਠੀਕ ਹੈ ਜੀ। ਆਓ, ਇਹ ਦੇਖੋ, ਇਹ ਫੇਸ਼ੀਅਲ ਕਿੱਟ ਲੱਗੀ ਦੋ ਦੋ ਕਿਲੋ ਵਾਲੀ। ਮੇਰੇ ਕੋਲ ਫੇਸ਼ੀਅਲ ਕਿੱਟ ਦੋ ਸੌ ਰੁਪਏ ਦੀ ਸਟਾਰਟ ਹੈ, ਦੋ ਕਿਲੋ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਉਹ ਮੈਂ ਪਹਿਲੇ ਵੀਡੀਓ 'ਚ ਦਿਖਾਈਆਂ ਵੀ ਹੋਈਆਂ।
ਓਕੇ।
ਹੁਣ ਇਹ ਵਾਈਟ ਡਾਇਮੰਡ ਕੰਪਨੀ ਦਾ ਫੇਸ਼ੀਅਲ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਦੋ ਸੌ ਅੱਸੀ ਰੁਪਏ ਦਾ, ਦੋ ਸੌ ਅੱਸੀ ਰੁਪਏ ਦਾ ਦੋ ਕਿਲੋ ਫੇਸ਼ੀਅਲ ਇੱਕ।
ਸਾਰਾ ਸੈੱਟ। ਆ ਚਾਰ ਚਾਰ ਹੀ ਦੋ ਸੌ ਅੱਸੀ ਚ।
ਹਾਂ, ਚਾਰੇ ਹੀ। ਤੁਸੀਂ ਇੱਕ ਵਾਰ ਫੇਸ਼ੀਅਲ ਕਰਨਾ, ਪੰਜ ਸੌ ਰੁਪਇਆ ਲੈਣਾ ਤੇ ਸੌ ਫੇਸ਼ੀਅਲ ਹੋ ਜਾਣਾ ਜੀ।
ਹਾਂ, ਇਹ ਤਾਂ ਹੈ।
ਠੀਕ ਹੈ ਜੀ। ਇਹ ਦੇਖੋ, ਇਹ ਕੇਐਸ ਦਾ ਡੀਓ ਹੈ, ਚੌਵੀ ਘੰਟੇ ਐਡ ਆ ਟੀਵੀ ਤੇ।
ਹਾਂਜੀ।
ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ ਦਊਂਗਾ।
ਓਕੇ ਵੀਰੇ।
ਦੋ ਸੌ ਤੀਹ ਰੁਪਏ ਐਮ ਆਰ ਪੀ ਹੈ, ਫਰੈਸ਼ ਰੇਟ ਦਾ ਮਾਲ ਆ, ਦੋ ਹਜ਼ਾਰ ਸਤਾਈ ਤੱਕ।
ਹਾਂਜੀ। ਹਾਂਜੀ।
ਠੀਕ ਹੈ ਜੀ, ਦੋ ਸੌ ਦੇ ਦੋ ਪੀਸ।